ਖੰਨਾ ਦੇ ਅਮਲੋਹ ਰੋਡ ਤੇ ਸਥਿਤ ਰਾਧਾ ਇਨਕਲੇਵ ਦੇ ਵਿੱਚ ਸ਼ਹਿਰ ਦੇ ਇੱਕ ਨਾਮੀ ਵਪਾਰੀ ਨੇ ਆਪਣੀ ਘਰਵਾਲੀ ਨੂੰ ਗੋਲੀ ਮਾਰੀ, ਜਿਸ ਦੇ ਚੱਲਦੇ ਉਸ ਦੀ ਪਤਨੀ ਗੰਭੀਰ ਜ਼ਖਮੀ ਹੋ ਗਈ, ਜਿਸ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਜ਼ਖਮੀ ਦੀ ਪਹਿਚਾਣ ਅੰਜਲੀ ਕੌਸ਼ਲ, ਉਮਰ ਕਰੀਬ 53 ਸਾਲ ਵਜੋਂ ਹੋਈ। ਦੱਸਿਆ ਜਾ ਰਿਹਾ ਹੈ ਕਿ ਕਾਰੋਬਾਰ ਦੇ ਵਿੱਚ ਘਾਟਾ ਪੈ ਜਾਣ ਦੇ ਚੱਲਦੇ ਆਰੋਪੀ ਵਰਿੰਦਰ ਕੌਸ਼ਲ ਅਕਸਰ ਹੀ ਘਰ 'ਚ ਝਗੜਾ ਕਰਕੇ ਆਪਣੀ ਘਰਵਾਲੀ ਨੂੰ ਅਲੱਗ ਰਹਿਣ ਲਈ ਮਜਬੂਰ ਕਰ ਰਿਹਾ ਸੀ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਅੰਮ੍ਰਿਤਪਾਲ ਸਿੰਘ ਭੱਟੀ ਨੇ ਦੱਸਿਆ ਕਿ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਮੇਰਾ ਨਾਮ ਗੁਰਮੇਜ ਸਿੰਘ ਹੈ ਜੀ, ਰਾਧਾ ਇਨਕਲੇਵ ਦੇ ਵਿੱਚ ਹੈ।
ਤੇ ਇਹ ਜਿਹੜਾ ਮਾਮਲਾ ਹੋਇਆ ਜੀ, ਗੋਲੀ ਚੱਲਣ ਦੀ ਗੱਲ ਆ ਰਹੀ ਹੈ ਜੀ, ਕੀ ਮਾਮਲਾ ਤੁਹਾਡਾ ਪਤਾ ਤੁਹਾਨੂੰ?
ਇਹ ਰਾਤ ਨੂੰ 1:30 ਵਜੇ ਦੀ ਕੋਈ ਗੱਲ ਹੈ ਜੀ। ਮੈਨੂੰ ਕੁਛ ਸਾਡੇ ਕਲੋਨੀ ਚੋਂ ਪ੍ਰਧਾਨ ਹੋਣ ਦੇ ਨਾਤੇ ਮੇਰੇ ਕੋਲ ਕੋਈ ਫੋਨ ਆਏ ਵੀ ਇੱਥੇ ਕੋਈ ਗੋਲੀ ਗੋਲੀ ਦੀ ਆਵਾਜ਼ ਆ ਰਹੀ ਹੈ, ਕੋਈ ਗੱਡੀ ਫਿਰ ਰਹੀ ਹੈ, ਕੀ ਹੈ। ਤਾਂ ਉਹਦੇ ਮੁਤਾਬਕ ਜਦੋਂ ਉੱਠੇ ਅਸੀਂ, ਪਤਾ ਲੱਗਿਆ ਕੋਈ ਪੁਲਿਸ ਆਈ ਹੈ, ਕਿਵੇਂ ਆ। ਤਾਂ ਉਹ ਜਦ ਨੂੰ ਕੋਈ ਕੀ ਵਾਕਿਆ ਹੋਇਆ ਉਹ ਲੈ ਗਏ। ਸਾਨੂੰ ਉਦੋਂ ਬਾਅਦ 'ਚ ਕੁਛ ਨਹੀਂ ਪਤਾ ਲੱਗਿਆ। ਪੁਲਿਸ ਵੀ ਆਈ ਹੈ, ਪੁਲਿਸ ਗੇੜਾ ਮਾਰ ਕੇ ਚਲੀ ਗਈ। ਤਿੰਨ ਚਾਰ ਗੱਡੀਆਂ ਆਈਆਂ ਪੁਲਿਸ ਦੀਆਂ। ਤਾਂ ਅਸੀਂ ਵੀ ਹੈਰਾਨ ਪਰੇਸ਼ਾਨ ਹੋਏ ਵੀ ਸਾਡੇ ਚੌਂਕੀਦਾਰ ਤੋਂ ਕੌਣ ਗੱਡੀ ਵਾਲਾ ਕਿਵੇਂ ਲੈ ਕੇ ਗਿਆ, ਕੋਈ ਲੇਡੀ ਜੀ ਨੂੰ ਲੈ ਕੇ ਗਿਆ, ਕੀ ਆ। ਉਹ ਤੋਂ ਬਾਅਦ ਸਾਨੂੰ ਕੁਛ ਨਹੀਂ ਜੀ ਪਤਾ ਲੱਗਦਾ ਹੈਗਾ ਵੀ ਕੀ ਹੈ ਕੀ ਨਹੀਂ।
ਕਿਆ ਜਿਹੜੇ ਲੇਡੀ ਦੇ ਗੋਲੀ ਲੱਗੀ ਹੈ, ਕਿਆ ਪਤਾ ਤੁਹਾਨੂੰ ਠੀਕ ਹੈ ਜੀ, ਕੀ ਕੁਝ ਪਤਾ ਹੈਗਾ ਕਿੱਥੇ ਗਏ ਉਹ?
ਨਹੀਂ ਜੀ, ਉਹਦੇ ਬਾਰੇ ਸਾਨੂੰ ਕੁਛ ਨਹੀਂ ਪਤਾ ਹੈਗਾ। ਸਾਨੂੰ ਤਾਂ ਬਾਅਦ 'ਚ ਸਾਨੂੰ ਉੱਠੇ ਹਾਂ, ਉੱਠਦੇ ਉੱਠਦੇ ਰਾਤ ਨੂੰ 1:30 ਵਜੇ ਹੈ ਦੀ ਪਤਾ ਲੱਗਦਾ ਵੀ ਕੀ ਹੋਇਆ ਕੀ ਨਹੀਂ। ਜਦ ਨੂੰ ਤਾਂ ਇਹ ਬੀਤ ਚੁੱਕਿਆ ਸੀ ਸਾਰਾ ਮਸਲਾ। ਪੁਲਿਸ ਆਈ ਹੈ ਤਾਂ ਸਾਨੂੰ ਪਤਾ ਲੱਗਿਆ ਵੀ ਆਹ ਕੁਛ ਹੋਇਆ ਇੱਥੇ। ਕਿਰਾਏ 'ਤੇ ਇਹ ਬੰਦੇ ਮਾਲਕ ਤਾਂ ਬਾਹਰ ਰਹਿੰਦੇ ਨੇ ਅਤੇ ਕੈਨੇਡਾ ਵਗੈਰਾ, ਕਿਰਾਏ 'ਤੇ ਰੈਂਟ 'ਤੇ ਰਹਿੰਦੇ ਸੀ। ਹੁਣ ਇਹਨਾਂ ਦਾ ਅੰਦਰਲਾ ਮਸਲਾ ਇਹ ਸਾਨੂੰ ਕੋਈ ਜਾਣਕਾਰੀ ਨਹੀਂ।
ਇਹ 25-26 ਦਰਮਿਆਨੀ ਰਾਤ ਦੀ ਗੱਲ ਹੈ ਜੀ। ਵਰਿੰਦਰ ਕੌਸ਼ਲ ਨਾਮ ਦੇ ਵਿਅਕਤੀ ਹੈ, ਉਮਰ ਇਹਨਾਂ ਦੀ 58 ਕੁ ਸਾਲ ਹੈ। ਇਹਨਾਂ ਨੇ ਇਹ ਰਹਿੰਦੇ ਹੈਗੇ ਰਾਧਾ ਇਨਕਲੇਵ 'ਚ। ਇਹਨਾਂ ਦੀ ਵਾਈਫ ਹੈ ਜੀ ਅੰਜਲੀ ਕੌਸ਼ਲ, 55 ਸਾਲ ਉਹਨਾਂ ਦੀ ਉਮਰ ਹੈ। ਇਹਨਾਂ ਨੇ ਆਪਣੀ ਲਾਇਸੈਂਸੀ 12 ਬੋਰ ਨਾਲ ਆਪਦੀ ਵਾਈਫ ਦੇ ਗੋਲੀ ਮਾਰੀ ਹੈ। ਦੇਰ ਰਾਤ ਕਰੀਬ 12, 12:30 ਵਜੇ ਸਾਨੂੰ ਇਸ ਗੱਲ ਦਾ ਪਤਾ ਲੱਗਿਆ। ਪੁਲਿਸ ਉਦੋਂ ਹੀ ਹਰਕਤ 'ਚ ਆਈ ਅਤੇ ਇਹਨਾਂ ਦੇ ਅੰਜਲੀ ਕੌਸ਼ਲ ਦੇ ਬ੍ਰਦਰ ਨੇ ਸ਼੍ਰੀ ਕ੍ਰਿਸ਼ਨਾ ਮੂਰਤੀ, ਉਹਨਾਂ ਦੀ ਸਟੇਟਮੈਂਟ 'ਤੇ ਅਸੀਂ ਨਾਲ ਦੀ ਨਾਲ ਹੀ FIR ਦਰਜ ਕੀਤੀ। FIR number ਹੈਗਾ 189 ਅੰਡਰ ਸੈਕਸ਼ਨ 109 BNS। ਅਤੇ ਨਾਲ ਨਾਲ ਅਸੀਂ ਨਾਕਾਬੰਦੀਆਂ ਕੀਤੀਆਂ, 112 ਵਾਲੀਆਂ ਟੀਮਾਂ ਐਕਟੀਵੇਟ ਕੀਤੀਆਂ ਅਤੇ ਇਹਨਾਂ ਨੂੰ ਕੱਲ੍ਹ ਰਾਤ ਹੀ ਗ੍ਰਿਫਤਾਰ ਕਰ ਲਿਆ ਗਿਆ, ਬੰਦੂਕ ਬਰਾਮਦ ਕਰ ਲਈ ਗਈ ਹੈ।
ਤੇ ਸਰ, ਕੀ ਕਾਰਨ ਕੀ ਰਿਹਾ ਹੈ, ਕੁਝ ਸਾਹਮਣੇ ਆਇਆ?
ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਅਤੇ ਇਹਨਾਂ ਦੇ ਰਿਸ਼ਤੇਦਾਰਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਵੀ ਇਹ ਕੁਛ ਚਿਰ ਦਾ ਇਹਨਾਂ ਨੇ ਆਪਦੀ ਇਹਨਾਂ ਦੀ ਗੈਸ ਏਜੰਸੀ ਸੀ, ਉਹ ਵੀ ਸੇਲ ਕਰਤੀ ਸੀ। ਇਹਨਾਂ ਦੀ ਇੱਕ ਬੇਟੀ ਹੈ, ਉਹ ਕੈਨੇਡਾ ਰਹਿੰਦੀ ਹੈ ਅਤੇ ਮਾਨਸਿਕ ਪਰੇਸ਼ਾਨੀ 'ਚ ਇਹ ਰਹਿ ਰਿਹਾ ਸੀਗਾ, ਸ਼ਰਾਬ ਦਾ ਸੇਵਨ ਵੀ ਕਰ ਰਿਹਾ ਸੀ। ਕੱਲ੍ਹ ਵੀ ਉਹਦੀ ਸ਼ਰਾਬ ਪੀਤੀ ਹੋਈ ਸੀ ਅਤੇ ਕੱਲ੍ਹ ਦਿਨੇ ਇਹ ਜਦੋਂ ਮੈਡਮ ਅੰਜਲੀ ਹੈ ਆਪਣੇ ਪੇਕੇ ਗਏ ਹੋਏ ਸੀਗੇ ਸ਼ਰਾਧਾਂ ਦੀ ਰਸਮ ਕਰਨ, ਜੋ ਰਾਤ ਨੂੰ ਇੱਕ ਸ਼ਾਮ ਨੂੰ ਘਰੇ ਆਏ ਅਤੇ ਇਹਨਾਂ ਨੇ ਉਦੋਂ ਹੀ ਇਹਦੀ ਉਦੋਂ ਡਰਿੰਕ ਕੀਤੀ ਹੋਈ ਸੀ ਅਤੇ ਘਰਾਂ ਝਗੜਾ ਕਰਨਾ ਸ਼ੁਰੂ ਕਰਤਾ।
ਆਪਦੀ 12 ਬੋਰ ਬੰਦੂਕ ਚੱਕ ਲਿਆ ਅਤੇ ਉਹਦੇ ਨਾਲ ਪਹਿਲਾਂ ਤਾਂ ਹਵਾ 'ਚ ਕੁਛ ਫਾਇਰ ਕੀਤੇ ਨੇ ਅਤੇ ਹੁਣ ਇੱਕ ਉਹਨਾਂ ਦੇ ਮਲਟੀਪਲ ਸ਼ਾਟਸ ਲੱਗੇ ਆ ਜੀ, ਜਿਹਨਾਂ ਨੂੰ ਦਾਣੇ ਕਹਿੰਦੇ ਆ। ਹੁਣ ਇਹ ਨਹੀਂ ਪਤਾ ਲੱਗ ਸਕਦਾ ਉਸ ਤੋਂ ਵੀ ਇੱਕ ਸ਼ਾਟ ਲੱਗਿਆ ਜਾਂ ਦੋ ਲੱਗੇ ਆ ਅਤੇ ਉਹਨਾਂ ਦੇ ਬੈਕ 'ਤੇ ਛਰੇ ਲੱਗੇ ਹੋਏ ਆ।
ਤੇ ਸਰ, ਹਾਲਤ ਕਿੱਦਾਂ ਦੀ ਹੈ ਉਹਨਾਂ ਦੀ ਜਿਹਨਾਂ ਦੇ ਗੋਲੀ ਲੱਗੀ?
ਡਾਕਟਰਾਂ ਦੇ ਮੁਤਾਬਕ ਉਹਨਾਂ ਦੀ ਹਾਲਤ ਹਜੇ ਸਥਿਰ ਹੈ ਜੀ, ਸਟੇਬਲ ਹੈ। ਇਲਾਜ ਉਹਨਾਂ ਦਾ ਚੱਲ ਰਿਹਾ, DMC refer ਕਰਤਾ ਸੀ।
ਜੀ।
ਅਸੀਂ ਥਰੂ PCR ਰਾਤ ਹੀ DMC 'ਚ ਹੀ ਮੈਸੇਜ ਦੇਤਾ ਸੀ, ਡਾਕਟਰਾਂ ਨੂੰ ਸਟੈਂਡ ਬਾਈ ਕਰਤਾ ਸੀਗਾ ਜਦੋਂ ਇੱਥੋਂ ਐਂਬੂਲੈਂਸ ਚੱਲੀ ਹੈ।